ਕਿ ਬਿਕਰਮ ਸਿੰਘ ਮਜੀਠੀਆ ਹੋਰਾਂ ਨੂੰ ਜੇਲ੍ਹ ਦੇ ਵਿੱਚ ਗਏ ਨੂੰ ਮਹੀਨਾ ਤੋਂ ਜ਼ਿਆਦਾ ਦਾ ਸਮਾਂ ਹੋ ਗਿਆ। ਜੇਲ੍ਹ ਦੇ ਵਿੱਚ ਪਹਿਲਾਂ ਤਾਂ ਉਹਨਾਂ ਦੇ ਹਾਲ ਚਾਲ ਕਿਵੇਂ?
ਬਿਲਕੁਲ ਚੜ੍ਹਦੀ ਕਲਾ 'ਚ ਨੇ ਜੀ, ਬਿਲਕੁਲ ਕਾਇਮ ਨੇ।
ਮੁੱਖ ਮੰਤਰੀ ਨੇ ਵੱਡਾ ਬਿਆਨ ਦਿੱਤਾ, ਕਹਿੰਦੇ ਜੀ ਬਿਕਰਮ ਸਿੰਘ ਮਜੀਠੀਆ ਹੁਣੀ ਜੇਲ੍ਹ ਦੇ ਅੰਦਰ ਸਰਾਣਾ ਮੰਗਦੇ ਆ, ਕਹਿੰਦੇ ਕੈਮਰੇ ਵਗੈਰਾ ਵੀ ਲਾਏ ਆ ਬੈਰਕ ਤੇ।
ਚਲੋ ਲਾਏ ਨੇ, ਮਾਨ ਸਾਹਿਬ ਨੂੰ ਲੱਗ ਰਿਹਾ ਹੋਣਾ ਕਿ ਉੱਥੇ ਦੇਖਣ ਮੁੱਛਾਂ ਨੂੰ ਤਾਅ ਦੇ ਰਹੇ ਨੇ ਕਿ ਨਹੀਂ।
ਬਿਕਰਮ ਸਿੰਘ ਮਜੀਠੀਆ ਹੋਰਾਂ ਨੂੰ ਗ੍ਰਿਫਤਾਰ ਕੀਤਾ ਡੀਏ ਦਾ ਕੇਸ ਬਣਾ ਕੇ, ਹਾਲਾਂਕਿ ਇਹ ਡਰੱਗ ਦਾ ਕਹਿੰਦੇ ਆ ਪਰ ਅਸਲੀਅਤ ਦੇ ਵਿੱਚ ਤਾਂ ਉਹ ਡੀਏ ਦਾ ਕੇਸ ਹੈ। ਉਹਦੇ ਵਿੱਚ ਤੁਹਾਡੀ 1000 ਏਕੜ ਪ੍ਰਾਪਰਟੀ ਦੱਸੀ ਗਈ, 540 ਕਰੋੜ ਰੁਪਏ ਜਿਹੜੇ ਅੰਕੜੇ ਦੱਸੇ ਗਏ, ਇਹ ਹੁਣ ਤੱਕ ਨਿਕਲਿਆ ਕੀ ਤੁਹਾਡੇ?
ਕੋਈ ਇਹਨਾਂ ਨੂੰ ਕੁਝ ਨਹੀਂ ਲੱਭਿਆ, ਕੋਈ ਸਬੂਤ ਨਹੀਂ ਹੈ। ਕੱਲਾ ਆਹ ਕਿਹਾ ਕਿ ਕਦੇ ਪੱਠ ਨੂੰ ਥਾਪੀਆਂ ਮਾਰਦੇ ਨੇ ਤੇ ਡਰਾਉਂਦੇ ਐ ਤੇ ਮੁੱਛਾਂ ਨੂੰ ਤਾਅ ਦਿੰਦੇ ਨੇ। ਜਿਹੜੀ ਗੱਲਾਂ ਇਹ ਕੋਰਟ ਦੇ ਅੰਦਰ ਕਰਦੇ ਨੇ ਉਹ ਬਾਹਰ ਆ ਕੇ ਨਹੀਂ ਕਰਦੇ, ਕਿਉਂਕਿ ਕੁਝ ਲੱਭਿਆ ਨਹੀਂ ਇਹਨਾਂ ਨੂੰ। ਬਾਹਰ ਆ ਕੇ ਫਿਰ ਕਹਾਣੀਆਂ ਕੂਹਣੀਆਂ ਬਣਾ ਕੇ ਦੱਸਦੇ ਆ। ਮੇਰੇ ਖਿਆਲ ਪਹਿਲੀ ਵਾਰ ਇਹ ਹੋਇਆ ਹੋਣਾ ਹੈ ਕਿ ਜਿਹਦੇ ਤੇ ਕਾਰਵਾਈ ਹੋ ਰਹੀ ਹੈ ਉਹਨੇ ਕੋਰਟ 'ਚ ਐਪਲੀਕੇਸ਼ਨ ਪਾਈ ਹੋਣੀ ਹੈ ਕਿ ਤੁਸੀਂ ਆ ਕੇ ਦੇਖੋ, ਮੀਡੀਆ ਨੂੰ ਅੰਦਰ ਆਉਣ ਦਿਓ।
ਮੀਡੀਆ।
ਅਜੇ ਤਾਈਂ ਇਹਨਾਂ ਨੂੰ ਇੱਕ ਸਬੂਤ ਨਹੀਂ ਲੱਭਿਆ, ਨਾ ਇਹਨਾਂ ਨੂੰ ਲੱਭਣਾ ਹੈ, ਕਿਉਂਕਿ ਕੋਈ ਚੀਜ਼ ਹੈ ਹੀ ਨਹੀਂ।
ਹੂੰ
ਜੇ ਹੁੰਦੀ, ਜੇ ਸਾਨੂੰ ਕੋਈ ਡਰ ਹੁੰਦਾ ਤਾਂ ਅਸੀਂ ਐਪਲੀਕੇਸ਼ਨ ਨਹੀਂ ਪਾਣੀ ਸੀਗੀ ਕਿ ਤੁਸੀਂ ਮੀਡੀਆ ਨੂੰ ਅੰਦਰ ਲੈ ਕੇ ਆਓ। ਸਾਨੂੰ ਕੋਈ ਡਰ ਨਹੀਂ, ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦੇ ਲੋਕਾਂ ਨੂੰ ਪਤਾ ਲੱਗੇ ਕਿ ਹੋ ਕੀ ਰਿਹਾ।
ਹੂੰ
ਜੇ ਸਾਡੇ ਕੋਲ ਕੁਝ ਨਹੀਂ ਹੈ ਲੁਕਾਉਣ ਲਈ, ਉਹ ਕੀ ਲੁਕਾਉਣਾ ਚਾਹ ਰਹੇ ਨੇ?
ਹੂੰ
ਕੀ ਹੈ ਉਹਨਾਂ ਕੋਲ ਜਿਹੜਾ ਉਹ ਨਹੀਂ ਚਾਹੁੰਦੇ ਕਿ ਪੰਜਾਬ ਦੇ ਲੋਕ ਦੇਖਣ?
ਹੂੰ ਜਦੋਂ ਕੋਈ ਵੀ ਵੱਡੇ ਕੇਸ ਹੈ, ਮੀਡੀਆ ਅਕਸਰ ਉਹਨਾਂ ਨੂੰ ਜਾ ਕੇ ਕਵਰ ਕਰਦਾ ਹੈ ਜਾਂ ਅੰਦਰ ਬੈਠ ਕੇ ਸੁਣਵਾਈ ਸੁਣ ਸਕਦਾ ਹੈ, ਪਰ ਇਹਦੇ ਵਿੱਚ ਬਹੁਤ ਜ਼ਿਆਦਾ ਕੱਸਿਆ ਗਿਆ ਸ਼ਿਕੰਜਾ। ਬਿਕਰਮ ਸਿੰਘ ਮਜੀਠੀਆ ਹੋਰਾਂ ਦੀ ਫੋਟੋ ਤੱਕ ਜਿਹੜੀ ਬਾਹਰ ਨਾ ਆ ਜੇ, ਇੱਥੋਂ ਤੱਕ ਜਿਹੜਾ ਉਹ ਸਖਤਾਈ ਕੀਤੀ ਗਈ ਹੈ। ਤੁਸੀਂ ਇਸ ਸਖਤਾਈ ਦੇ ਪਿੱਛੇ ਦੇ ਕਾਰਨ ਕੀ ਮੰਨਦੇ?
ਡਰ ਹੋਰ ਕੀ ਹੋ ਸਕਦਾ ਹੈ? ਡਰਦੇ ਹੈ,
ਫੜਿਆ ਹੋਇਆ ਬਿਕਰਮ ਸਿੰਘ ਮਜੀਠੀਆ ਨੂੰ, ਫਿਰ ਵੀ ਡਰ ਕਾਹਦਾ?
ਇਹ ਤਾਂ ਉਹਨਾਂ ਨੂੰ ਪੁੱਛੋ,
ਤੁਸੀਂ ਕਹਿ ਰਹੇ ਹੋ ਕਿ ਅੰਦਰ ਨਹੀਂ ਕਿਸੇ ਨੂੰ ਜਾਣ ਦਿੱਤਾ ਜਾ ਰਿਹਾ, ਪਰ ਕਹਿੰਦੇ ਕਿ ਬਹੁਤ ਸਾਰੇ ਲੋਕ ਪੀਲੀਆਂ ਪੱਗਾਂ, ਚਿੱਟੇ ਕੁੜਤੇ ਪਜਾਮੇ ਪਾ ਕੇ ਉਹ ਅੰਦਰ ਜਾਂਦੇ ਆ, ਉਹ ਫਿਰ ਤੁਹਾਡੇ ਬੰਦੇ ਨਹੀਂ ਤਾਂ ਫਿਰ ਕੌਣ ਨੇ ਉਹ?
ਪੁਲਿਸ ਦੇ ਬੰਦੇ ਆ।
ਅੱਛਾ, ਪੁਲਿਸ ਦੇ ਬੰਦੇ ਅਕਾਲੀਆਂ ਵਾਲਾ ਭੇਸ ਧਾਰਨ ਕਰਕੇ ਅੰਦਰ ਜਾਂਦੇ ਆ।
ਬਿਲਕੁਲ, ਜੇ ਉੱਥੇ ਕੁਝ ਹੋ ਗਿਆ, ਮਤਲਬ ਗਲਤ ਕੁਝ ਹੋ ਗਿਆ, ਕਹਿ ਦੇਣਗੇ ਕਿ ਇਹ ਅਕਾਲੀਆਂ ਨੇ ਕੀਤਾ, ਉਹਨਾਂ ਦੇ ਵਰਕਰ ਸੀਗੇ ਜਿਹੜੇ ਅੰਦਰ ਆਏ ਸੀ, ਉਹਨਾਂ ਨੇ ਕਰਤਾ।
ਜਾਂ ਸੁਖਪਾਲ ਸਿੰਘ ਖਹਿਰਾ ਨੂੰ ਲੈ ਕੇ ਜਾਂ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਮੁੱਖ ਮੰਤਰੀ ਬਹੁਤ ਪਰਸਨਲ ਲੈ ਜਾਂਦੇ ਆ, ਅਜਿਹਾ ਤੁਹਾਨੂੰ ਕਿਉਂ ਲੱਗਦਾ?
ਹੋਰ ਕੋਈ ਹੈ ਹੀ ਨਹੀਂ ਜਿਹੜਾ ਪੰਜਾਬ ਦੇ ਮੁੱਦੇ ਚੱਕਦਾ ਹੈ, ਚਾਹੇ ਮਾਈਨਿੰਗ ਦਾ ਮੁੱਦਾ ਹੋਏ, ਚਾਹੇ ਕਰਪਸ਼ਨ ਦਾ ਮੁੱਦਾ ਹੋਏ, ਸਾਰੇ ਮੁੱਦੇ ਬਿਕਰਮ ਸਿੰਘ ਮਜੀਠੀਆ ਚੱਕਦਾ ਹੈ ਤੇ ਇਹਨਾਂ ਨੂੰ ਫਿਰ ਮਿਰਚਾਂ ਲੜਦੀਆਂ ਨੇ, ਤਾਂ ਹੀ ਇਹਨਾਂ ਦਾ ਮੂੰਹ ਬੰਦ ਕਰਨ ਲਈ ਅੰਦਰ ਕਰਤਾ।
ਨਾਲੇ ਕਹਿੰਦੇ ਮੁੱਦਿਆਂ ਦਾ ਮੁੱਖ ਮੰਤਰੀ ਨੂੰ ਘੱਟ ਦੁੱਖ ਹੈ, ਜਿਹੜਾ ਬਿਕਰਮ ਸਿੰਘ ਮਜੀਠੀਆ ਮੁੱਛਾਂ ਚਾੜ੍ਹ ਕੇ ਦਿਖਾਉਂਦੇ ਆ ਉਹ ਨਹੀਂ ਬਰਦਾਸ਼ਤ ਕਹਿੰਦੇ ਹੁੰਦੇ।
ਚਲੋ ਉਹ ਤਾਂ ਹੁਣ ਪੰਜਾਬ 'ਚ ਹਰ ਬੰਦੇ ਦੀ, ਹਰ ਜੱਟ ਦੀ, ਹਰ ਬੰਦੇ ਦੀ ਮੁੱਛ ਉੱਪਰ ਹੀ ਹੁੰਦੀ ਹੈ, ਫਿਰ ਉਹਨਾਂ ਨੂੰ ਕੋਈ ਆਪ ਹੀ ਦੇਖਣਾ ਪਊਗਾ ਕਿ ਕੀ ਕਰਨ ਉਹਦਾ।
ਮੈਂ ਤੁਹਾਡੀ Interview ਸੁਣ ਰਿਹਾ ਸੀ, ਤੁਸੀਂ ਕਹਿ ਰਹੇ ਸੀ ਕਿ ਇੱਕ ਬੇਟੇ ਦਾ ਜਦੋਂ ਤੋਂ ਜਨਮ ਹੋਇਆ ਉਦੋਂ ਤੋਂ ਹੀ ਇਹ ਕੇਸ ਚੱਲ ਰਿਹਾ ਹੈ। ਲੱਗਦਾ ਕਿ ਕੇਸ ਕਿਸੇ ਪਾਸੇ ਸਿਰੇ ਲੱਗਣੇ ਚਾਹੀਦੇ ਆ? ਇੱਕ ਤੋਂ ਬਾਅਦ ਇੱਕ ਸਿੱਟ ਬਣ ਰਹੀ ਹੈ, ਉਹ ਫਿਰ ਕਿਸੇ ਸਿੱਟੇ ਤੇ ਫੇਰ ਨਹੀਂ ਪਹੁੰਚ ਪਾ ਰਹੀ। ਲੋਕ ਵੀ ਪਰੇਸ਼ਾਨ, ਤੁਸੀਂ ਵੀ ਪਰੇਸ਼ਾਨ ਹੁੰਦੇ ਹੋਵੋਗੇ, ਬੱਚਿਆਂ ਵੀ ਪਰੇਸ਼ਾਨ ਹੁੰਦੇ ਹੋਣਗੇ। ਲੱਗਦਾ ਕਿ ਕਿਸੇ ਨਾ ਕਿਸੇ ਪਾਸੇ ਇਹ ਕੇਸ ਲੱਗ ਜਾਣੇ ਚਾਹੀਦੇ ਆ?
ਬਿਲਕੁਲ ਲੱਗਣੇ ਚਾਹੀਦੇ ਨੇ। ਮਤਲਬ ਕਿੰਨਾ ਚਿਰ ਤੁਸੀਂ ਇਹਨੂੰ ਖਿੱਚੋਗੇ? ਇੰਨੇ ਸਾਲ ਹੋ ਗਏ ਨੇ, 4 ਸਾਲ ਹੋ ਗਏ ਇਹ FIR file ਹੋਏ ਨੂੰ, ਹਲੇ ਤਾਈਂ ਤੁਹਾਡੇ ਤੋਂ ਚਾਰਜ ਸ਼ੀਟ ਨਹੀਂ ਕੀਤੇ ਗਏ। ਮਤਲਬ ਜੇ ਕੇਸ 'ਚ ਕੁਝ ਹੈ ਹੀ ਨਹੀਂ, ਤੁਸੀਂ ਕਿੰਨਾ ਚਿਰ ਪਿੱਛੇ ਪਏ ਰਹੋਗੇ ਇੱਕ ਬੰਦੇ ਦੇ?
ਇੱਕ ਤੁਹਾਡੇ ਵਕੀਲ ਇਹ ਵੀ ਕਹਿ ਰਹੇ ਸੀਗੇ ਕਿ ਇਸ ਕੇਸ ਦੇ ਵਿੱਚ ਤਾਂ ਕੁਝ ਨਹੀਂ ਨਿਕਲ ਸਕਿਆ, ਬਿਕਰਮ ਸਿੰਘ ਮਜੀਠੀਆ ਦੀ ਜਲਦੀ ਜ਼ਮਾਨਤ ਨਾ ਹੋ ਜੇ, ਕੁਝ ਝੂਠੇ ਕੇਸਾਂ ਦੇ ਵਿੱਚ ਵੀ ਬਿਕਰਮ ਸਿੰਘ ਮਜੀਠੀਆ ਨੂੰ ਫਸਾਇਆ ਜਾ ਸਕਦਾ ਹੈ ਅੰਦਰ ਬੈਠਿਆਂ ਨੂੰ।
ਹਾਂਜੀ,
ਕੀ ਇਹੋ ਜਿਹੀ ਵੀ ਹੋ ਸਕਦੀ ਹੈ? ਕਿਉਂਕਿ ਸੁਖਪਾਲ ਸਿੰਘ ਖਹਿਰਾ ਦੀ ਜਿਵੇਂ ਜ਼ਮਾਨਤ ਹੋਈ ਉਹਦੇ ਤੇ ਇੱਕ ਹੋਰ ਕੇਸ ਪਾ ਕੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਤੁਹਾਨੂੰ ਵੀ ਇਦਾਂ ਦਾ ਖਦਸ਼ਾ ਹੈ?
ਇਹ ਤਾਂ ਇਹਨਾਂ ਦੀ ਖਾਸੀਅਤ ਹੈ, ਜ਼ਰੂਰ ਕਰਨਗੇ। ਸਾਨੂੰ ਪੂਰਾ ਇਹਨਾਂ ਤੇ ਭਰੋਸਾ ਹੈ ਕਿ ਇਹ ਜ਼ਰੂਰ ਕਰਨਗੇ।
ਤੇ ਬੱਚਿਆਂ ਦਾ ਕੀ ਮੋਰਾਲ ਹੈ? ਕਿਉਂਕਿ ਅਸੀਂ ਦੇਖਿਆ ਕਿ ਬੜੀ ਭਾਵੁਕ ਵੀਡੀਓ ਸੀ ਜਿਸ ਦਿਨ ਬਿਕਰਮ ਸਿੰਘ ਮਜੀਠੀਆ ਬੱਚਿਆਂ ਨੂੰ ਮਿਲ ਕੇ ਗਏ ਔਰ ਕਹਿ ਕੇ ਗਏ ਤੁਸੀਂ ਸ਼ੇਰ ਪੁੱਤਰ ਹੋ ਔਰ ਤਕੜੇ ਰਹਿਣਾ ਹੈ, ਤੁਹਾਡਾ ਬਾਪੂ ਚੱਲਿਆ ਹੈ।
ਹਾਂਜੀ,
ਤਾਂ ਉਸ ਤੋਂ ਬਾਅਦ ਬੱਚਿਆਂ ਦਾ ਅੱਜ ਤੱਕ ਕਿਹੋ ਜਿਹਾ ਮੋਰਾਲ?
ਬੱਚਿਆਂ ਦਾ ਵੀ ਹੌਸਲਾ ਬੁਲੰਦ ਹੈ। ਤੁਸੀਂ ਉਦੋਂ ਦੇਖਿਆ ਹੋਊਗਾ ਇੱਕ ਆਂਸੂ ਨਹੀਂ ਡਿੱਗਿਆ।
ਸਰਦਾਰ ਬਿਕਰਮ ਸਿੰਘ ਮਜੀਠੀਆ ਦੇ ਧਰਮ ਪਤਨੀ MLA Ganiv Kaur Majithia ਜੀ ਸਾਡੇ ਨਾਲ ਨੇ। ਬਿਕਰਮ ਸਿੰਘ ਮਜੀਠੀਆ ਹੋਰਾਂ ਦੇ ਕੇਸ ਦੇ ਉੱਪਰ ਗੱਲਬਾਤ ਕਰਾਂਗੇ ਤੇ ਕੁਝ ਹੋਰ ਵੀ ਅਹਿਮ ਮਸਲਿਆਂ ਤੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਸਵਾਗਤ ਕਰਾਂਗੇ। ਮੈਡਮ, ਸਵਾਗਤ ਹੈ ਜੀ ਬਹੁਤ ਬਹੁਤ।
ਸਤਿ ਸ਼੍ਰੀ ਅਕਾਲ ਜੀ।
ਮੈਡਮ, ਸਿਹਤ ਪਰਿਵਾਰ ਠੀਕ ਹੈ ਜੀ?
ਬਿਲਕੁਲ ਠੀਕ ਜੀ, ਕਿਰਪਾ ਹੈ।
ਪਹਿਲਾ ਸਵਾਲ ਮੇਰਾ ਇਹੀ ਹੈ ਕਿ ਬਿਕਰਮ ਸਿੰਘ ਮਜੀਠੀਆ ਹੋਰਾਂ ਨੂੰ ਜੇਲ੍ਹ ਦੇ ਵਿੱਚ ਗਏ ਨੂੰ ਮਹੀਨਾ ਤੋਂ ਜ਼ਿਆਦਾ ਦਾ ਸਮਾਂ ਹੋ ਗਿਆ।
ਹਾਂਜੀ,
ਜੇਲ੍ਹ ਦੇ ਵਿੱਚ ਪਹਿਲਾਂ ਤਾਂ ਉਹਨਾਂ ਦੇ ਹਾਲ ਚਾਲ ਕਿਵੇਂ ਨੇ?
ਬਿਲਕੁਲ ਚੜ੍ਹਦੀ ਕਲਾ 'ਚ ਨੇ ਜੀ, ਬਿਲਕੁਲ ਕਾਇਮ ਨੇ।
ਜਿਵੇਂ ਬਾਹਰ ਹੁੰਦੇ ਸੀ?
ਬਿਲਕੁਲ ਜੀ।
ਕਹਿੰਦੇ ਕੈਮਰੇ ਵਗੈਰਾ ਵੀ ਲਾਏ ਆ ਬੈਰਕ ਤੇ।
ਚਲੋ ਲਾਏ ਨੇ। ਮਾਨ ਸਾਹਿਬ ਨੂੰ ਲੱਗ ਰਿਹਾ ਹੋਣਾ ਕਿ ਉੱਥੇ ਦੇਖਣ ਮੁੱਛਾਂ ਨੂੰ ਤਾ ਦੇ ਰਹੇ ਨੇ ਕਿ ਨਹੀਂ।
ਕਹਿੰਦੇ ਜਦੋਂ ਸੁਖਪਾਲ ਸਿੰਘ ਖਹਿਰਾ ਬੰਦ ਸੀਗਾ, ਜੇਲ੍ਹ ਦੇ ਵਿੱਚ ਬੰਦ ਸੀਗੇ, ਤਾਂ ਉਦੋਂ ਉਹਨਾਂ ਦੀ ਬੈਰਕ ਤੇ ਵੀ ਕਹਿੰਦੇ ਕੈਮਰੇ ਵਗੈਰਾ ਲਾਏ ਸੀਗੇ।
ਹਾਂਜੀ,
ਉਹ ਅੱਗੇ ਕਹਿੰਦੇ ਡੰਡ ਵਗੈਰਾ ਮਾਰ ਕੇ ਦਿਖਾਉਣ ਲੱਗ ਜਾਂਦੇ ਸੀ। ਮਜੀਠੀਆ ਸਾਹਿਬ ਵੀ ਉਹਨਾਂ ਕੈਮਰਿਆਂ ਤੇ ਦਿਖਾਉਂਦੇ ਆ ਮੁੱਛਾਂ ਚਾੜ੍ਹ ਕੇ ਕਿ ਨਹੀਂ?
ਮੈਨੂੰ ਤਾਂ ਮਿਲਣ ਨਹੀਂ ਦਿੰਦੇ, ਤਾਂ ਮੈਨੂੰ ਇੰਨਾ ਪਤਾ ਨਹੀਂ। ਉਹ ਜਦ ਬਾਹਰ ਆਉਣਗੇ ਆਪ ਦੱਸਣਗੇ ਕਿ ਕੀ ਕਰਦੇ ਸੀ ਤੇ ਕੀ ਹੁੰਦਾ ਸੀ ਉੱਥੇ। ਹਾਂਜੀ,
ਜੀ, ਤੁਸੀਂ ਜਾ ਕੇ ਵੀ ਆਏ ਹੋ, ਸਾਰਾ ਕੁਝ ਠੀਕ ਹੈ, ਸਿਹਤ ਵਗੈਰਾ?
ਬਿਲਕੁਲ ਠੀਕ ਨੇ ਜੀ।
ਇੱਕ ਇਹ ਗੱਲਾਂ ਕਰ ਰਹੇ ਬਾਹਰ ਮੁੱਖ ਮੰਤਰੀ ਨੇ ਵੱਡਾ ਬਿਆਨ ਦਿੱਤਾ, ਕਹਿੰਦੇ ਜੀ ਬਿਕਰਮ ਸਿੰਘ ਮਜੀਠੀਆ ਹੁਣੀ ਜੇਲ੍ਹ ਦੇ ਅੰਦਰ ਸਰਾਣਾ ਮੰਗਦੇ ਆ।
ਦੇਖੋ ਜੀ, ਬੜੇ ਦੁੱਖ ਦੀ ਗੱਲ ਹੈ ਕਿ ਇਹ ਫਲੋਰ ਆਫ the house 'ਚ ਝੂਠ ਬੋਲਦੇ ਨੇ, ਕਿਉਂਕਿ ਅਸੀਂ ਤਾਂ ਕੋਈ ਐਪਲੀਕੇਸ਼ਨ ਨਹੀਂ ਪਾਈ ਸਰਾਣੇ ਦੀ, ਤੇ ਨਾ ਅਸੀਂ ਰਾਤ ਨੂੰ ਸਰਾਣਾ ਲੈ ਕੇ ਸੌਂਦੇ ਹਾਂ, ਅਸੀਂ ਬਗੈਰ ਸਰਾਣੇ ਦੇ ਸੌਂਦੇ ਹਾਂ।
ਹੂੰ ਹੂੰ ਹੂੰ
ਤੇ ਚਲੋ, ਇਹਨਾਂ ਨੂੰ ਜੇ ਲੱਗਦਾ ਹੈ ਕਿ ਸਰਾਣਾ ਮੰਗਦੇ ਆ ਤਾਂ ਚੈੱਕ ਕਰਾ ਲੈਣ ਕਿ ਅਸੀਂ ਪਾਈ ਹੈ ਐਪਲੀਕੇਸ਼ਨ ਕਿ ਨਹੀਂ।
ਹੂੰ ਝੂਠ ਦੀ ਤੁਸੀਂ ਗੱਲ ਕੀਤੀ, ਲਗਾਤਾਰ ਤੁਸੀਂ ਵੀ ਕਹਿ ਰਹੇ ਹੋ ਕਿ ਸਰਕਾਰ ਤੇ ਸਰਕਾਰ ਦੇ ਵਕੀਲ ਝੂਠ ਮਾਰਦੇ ਆ ਤੁਹਾਡੀ ਜਾਇਦਾਦ ਨੂੰ ਲੈ ਕੇ ਜਾਂ ਕੇਸ ਨੂੰ ਲੈ ਕੇ, ਕਿ ਇਹ ਕਹਿੰਦੇ ਕਿ ਡਰੱਗ ਦਾ ਕੇਸ ਹੈਗਾ, ਤੁਸੀਂ ਕਹਿ ਰਹੇ ਹੋ ਕਿ ਡੀਏ ਦਾ ਕੇਸ ਹੈ। ਅਸਲੀਅਤ ਕੀ ਹੈ? ਹੁਣ ਤੱਕ ਕੀ ਨਿਕਲ ਕੇ ਸਾਹਮਣੇ ਆਈ ਦੁਬਾਰਾ ਜਦੋਂ ਦਾ ਬਿਕਰਮ ਸਿੰਘ ਮਜੀਠੀਆ ਹੋਰਾਂ ਨੂੰ ਗ੍ਰਿਫਤਾਰ ਕੀਤਾ ਡੀਏ ਦਾ ਕੇਸ ਬਣਾ ਕੇ? ਹਾਲਾਂਕਿ ਇਹ ਡਰੱਗ ਦਾ ਕਹਿੰਦੇ ਆ, ਪਰ ਅਸਲੀਅਤ ਦੇ ਵਿੱਚ ਤਾਂ ਉਹ ਡੀਏ ਦਾ ਕੇਸ ਹੈ। ਉਹਦੇ ਵਿੱਚ ਤੁਹਾਡੀ 1000 ਏਕੜ ਪ੍ਰਾਪਰਟੀ ਦੱਸੀ ਗਈ, 540 ਕਰੋੜ ਰੁਪਏ ਜਿਹੜੇ ਅੰਕੜੇ ਦੱਸੇ ਗਏ, ਇਹ ਹੁਣ ਤੱਕ ਨਿਕਲਿਆ ਕੀ ਤੁਹਾਡੇ ਕੋਲ?
ਦੇਖੋ, ਹਜੇ ਤਾਈਂ ਜਿਹੜੀ ਇਹਨਾਂ ਨੇ ਰਿਸਪੌਂਸ ਫਾਈਲ ਕੀਤਾ ਹੈ, ਕੁਛ ਨਹੀਂ ਹੈ ਰਿਸਪੌਂਸ।
ਅੱਛਾ।
ਕੋਈ ਇਹਨਾਂ ਨੂੰ ਕੁਛ ਨਹੀਂ ਲੱਭਿਆ, ਕੋਈ ਸਬੂਤ ਨਹੀਂ ਹੈ। ਕੱਲਾ ਆਹ ਕਿਹਾ ਕਿ ਕਦੇ ਪੱਟ ਨੂੰ ਥਾਪੀਆਂ ਮਾਰਦੇ ਨੇ ਤੇ ਡਰਾਉਂਦੇ ਐ ਤੇ ਮੁੱਛਾਂ ਨੂੰ ਤਾਅ ਦਿੰਦੇ ਨੇ, ਇਹ ਜਿਹੀਆਂ ਗੱਲਾਂ ਇਹਨਾਂ ਨੇ ਲਿਖੀਆਂ ਨੇ।
ਹੂੰ ਹੂੰ
ਤੇ ਜਿਹੜੀ ਗੱਲਾਂ ਇਹ ਕੋਰਟ ਦੇ ਅੰਦਰ ਕਰਦੇ ਨੇ, ਉਹ ਬਾਹਰ ਆ ਕੇ ਨਹੀਂ ਕਰਦੇ, ਕਿਉਂਕਿ ਕੁਝ ਲੱਭਿਆ ਨਹੀਂ ਇਹਨਾਂ ਨੂੰ।
ਹੂੰ
ਬਾਹਰ ਆ ਕੇ ਫਿਰ ਕਹਾਣੀਆਂ ਕੂਹਣੀਆਂ ਬਣਾ ਕੇ ਦੱਸਦੇ ਆ। ਤਾਂ ਹੀ ਅਸੀਂ ਐਪਲੀਕੇਸ਼ਨ ਪਾਈ ਹੈ ਕੋਰਟ 'ਚ ਕਿ ਜਿਹੜਾ ਮੀਡੀਆ ਹੈ ਉਹ ਅੰਦਰ ਆ ਕੇ ਦੇਖੇ ਕਿ ਹੋ ਕੀ ਰਿਹਾ ਹੈ, ਕਿ ਅੰਦਰ ਕੀ ਕਹਿ ਰਹੇ ਨੇ।
ਹੂੰ ਹੂੰ ਹੂੰ
ਮੇਰੇ ਖਿਆਲ ਪਹਿਲੀ ਵਾਰ ਇਹ ਹੋਇਆ ਹੋਣਾ ਹੈ ਕਿ ਜਿਹਦੇ ਤੇ ਕਾਰਵਾਈ ਹੋ ਰਹੀ ਹੈ ਉਹਨੇ ਕੋਰਟ 'ਚ ਐਪਲੀਕੇਸ਼ਨ ਪਾਈ ਹੋਣੀ ਹੈ ਕਿ ਤੁਸੀਂ ਆ ਕੇ ਦੇਖੋ, ਮੀਡੀਆ ਨੂੰ ਅੰਦਰ ਆਉਣ ਦਿਓ, ਦੇਖਣ ਦਿਓ ਕਿ ਹੋ ਕੀ ਰਿਹਾ ਹੈ।
ਮੀਡੀਆ ਨੂੰ। ਹੂੰ ਬਿਲਕੁਲ, ਜੇ ਸਰਕਾਰ ਝੂਠੀ ਨਹੀਂ ਹੈ, ਜੇ ਤੁਸੀਂ ਖੁਦ ਕਹਿ ਰਹੇ ਹੋ ਕਿ ਅੰਦਰ ਪ੍ਰੋਸੀਡਿੰਗ ਜਿਹੜੀ ਆ ਉਹ ਮੀਡੀਆ ਨੂੰ ਲਾਈਵ ਕਵਰੇਜ ਦੀ ਹੋਣੀ ਚਾਹੀਦੀ ਹੈ, ਤੇ ਇਹਨਾਂ ਨੂੰ ਵੀ, ਸਰਕਾਰ ਨੂੰ ਵੀ ਕੋਈ ਦਿੱਕਤ ਨਹੀਂ ਹੋਣੀ ਚਾਹੀਦੀ।
ਬਿਲਕੁਲ, ਜੇ ਸਾਡੇ ਕੋਲ ਕੁਝ ਨਹੀਂ ਹੈ ਲੁਕਾਉਣ ਲਈ, ਉਹ ਕੀ ਲੁਕਾਉਣਾ ਚਾਹ ਰਹੇ ਹੈ?
ਹੂੰ ਹੂੰ
ਕੀ ਹੈ ਉਹਨਾਂ ਕੋਲ ਜਿਹੜਾ ਉਹ ਨਹੀਂ ਚਾਹੁੰਦੇ ਕਿ ਪੰਜਾਬ ਦੇ ਲੋਕ ਦੇਖਣ?
ਹੂੰ
ਕਿਉਂ ਬਾਹਰ ਜਾ ਕੇ ਕੁਝ ਹੋਰ ਕਹਿੰਦੇ ਨੇ? ਜੇ ਇਹਨਾਂ ਨੂੰ ਡਰ ਨਹੀਂ ਹੈ ਤਾਂ ਬਾਹਰ ਜਾ ਕੇ ਕਿਉਂ ਬੋਲਦੇ ਹੈ ਜਨਤਾ 'ਚ?
ਹੂੰ
ਮੀਡੀਆ ਨੂੰ ਉੱਥੇ ਜਾ ਕੇ ਕਿਉਂ ਐਡਰੈਸ ਕਰਦੇ ਹੈ?
ਹੂੰ
ਅੰਦਰ ਜਾ ਕੇ ਦੇਖ ਲੈਣ ਦੋ ਮੀਡੀਆ ਨੂੰ ਕੀ ਹੋ ਰਿਹਾ।
ਹੂੰ ਹੂੰ ਬਿਲਕੁਲ। ਅਕਸਰ ਆਪਾਂ ਦੇਖਦੇ ਹਾਂ ਕਿ ਜਦੋਂ ਕੋਈ ਵੀ ਵੱਡੇ ਕੇਸ ਹੈ, ਮੀਡੀਆ ਅਕਸਰ ਉਹਨਾਂ ਨੂੰ ਜਾ ਕੇ ਕਵਰ ਕਰਦਾ ਹੈ ਜਾਂ ਅੰਦਰ ਬੈਠ ਕੇ ਸੁਣਵਾਈ ਸੁਣ ਸਕਦਾ ਹੈ, ਪਰ ਇਹਦੇ ਵਿੱਚ ਬਹੁਤ ਜ਼ਿਆਦਾ ਮਤਲਬ ਕੱਸਿਆ ਗਿਆ ਸ਼ਿਕੰਜਾ। ਬਿਕਰਮ ਸਿੰਘ ਮਜੀਠੀਆ ਹੋਰਾਂ ਦੀ ਫੋਟੋ ਤੱਕ ਜਿਹੜੀ ਬਾਹਰ ਨਾ ਆ ਜੇ, ਇੱਥੋਂ ਤੱਕ ਜਿਹੜਾ ਉਹ ਸਖਤਾਈ ਕੀਤੀ ਗਈ ਹੈ। ਤੁਸੀਂ ਇਸ ਸਖਤਾਈ ਦੇ ਪਿੱਛੇ ਦੇ ਕਾਰਨ ਕੀ ਮੰਨਦੇ ਹੋ?
ਡਰ, ਹੋਰ ਕੀ ਹੋ ਸਕਦਾ ਹੈ?
ਨਹੀਂ, ਫੜਿਆ ਹੋਇਆ ਬਿਕਰਮ ਸਿੰਘ ਮਜੀਠੀਆ ਨੂੰ, ਫਿਰ ਵੀ ਡਰ ਕਾਹਦਾ?
ਡਰਦੇ ਹੈ, ਇਹ ਤਾਂ ਉਹਨਾਂ ਨੂੰ ਪੁੱਛੋ। ਹੋਰ ਕੀ ਗੱਲ ਹੋ ਸਕਦੀ ਹੈ ਕਿ ਇੰਨੀ
ਹੂੰ
ਪੁਲਿਸ ਤੁਸੀਂ ਉੱਥੇ ਲਾਉਂਦੇ ਹੋ ਜਦੋਂ ਜਦੋਂ ਉਹਨਾਂ ਦੀ ਪੇਸ਼ੀ ਹੁੰਦੀ ਹੈ? ਕਿ ਜਿਹੜਾ ਬੰਦਾ ਜਿਹਦਾ ਕੇਸ ਉੱਥੇ ਪਤਾ ਨਹੀਂ ਕਿੰਨੇ ਮਹੀਨੇ ਤੋਂ ਉੱਥੇ ਚੱਲ ਰਿਹਾ ਹੈ, ਉਹ ਨਹੀਂ ਉੱਥੇ ਆ ਸਕਦਾ, ਵਕੀਲ ਨਹੀਂ ਅੰਦਰ ਵੜ ਸਕਦੇ, ਤੁਸੀਂ ਇੰਨੀ ਪੁਲਿਸ ਲਾਈ ਹੋਈ ਹੈ ਉੱਥੇ, ਤੇ ਕਿਸ ਚੀਜ਼ ਤੋਂ ਡਰ ਹੈ? ਸਾਨੂੰ ਤਾਂ ਡਰ ਨਹੀਂ, ਅਸੀਂ ਤਾਂ ਨਹੀਂ ਡਰਦੇ।
ਬਿਲਕੁਲ।
ਤੁਸੀਂ ਇੱਕ ਪਾਸੇ ਕਹਿ ਰਹੇ ਹੋ ਕਿ ਇਹਨਾਂ ਨੂੰ ਕੋਈ ਥ੍ਰੈਟ ਨਹੀਂ ਹੈ, ਇੱਕ ਪਾਸੇ ਤੁਸੀਂ ਕਹਿ ਰਹੇ ਹੋ ਇਹਨਾਂ ਨੂੰ ਬਹੁਤ ਥ੍ਰੈਟ ਹੈ, ਕੋਈ ਬੰਦਾ ਵਕੀਲ ਦੇ ਕੱਪੜੇ ਪਾ ਕੇ ਇਹਨਾਂ ਨੂੰ ਕੁਝ ਕਰ ਸਕਦਾ ਹੈ। ਤੁਸੀਂ ਇੱਕ ਪਾਸੇ ਖੜੋ, ਇੱਕ ਜਗ੍ਹਾ ਖੜੋ, ਦੱਸੋ ਕਿ ਹੋ ਕੀ ਰਿਹਾ ਹੈ।
ਤੁਸੀਂ ਕਹਿ ਰਹੇ ਹੋ ਕਿ ਅੰਦਰ ਨਹੀਂ ਕਿਸੇ ਨੂੰ ਜਾਣ ਦਿੱਤਾ ਜਾ ਰਿਹਾ, ਪਰ ਕਹਿੰਦੇ ਕਿ ਬਹੁਤ ਸਾਰੇ ਲੋਕ ਨੀਲੀਆਂ ਪੱਗਾਂ, ਚਿੱਟੇ ਕੁੜਤੇ ਪਜਾਮੇ ਪਾ ਕੇ ਉਹ ਅੰਦਰ ਜਾਂਦੇ ਆ, ਉਹ ਫਿਰ ਤੁਹਾਡੇ ਬੰਦੇ ਨਹੀਂ ਤਾਂ ਫਿਰ ਕੌਣ ਨੇ ਉਹ?
ਪੁਲਿਸ ਦੇ ਬੰਦੇ ਆ।
ਅੱਛਾ, ਪੁਲਿਸ ਦੇ ਬੰਦੇ ਅਕਾਲੀਆਂ ਵਾਲਾ ਭੇਸ ਧਾਰਨ ਕਰਕੇ ਅੰਦਰ ਜਾਂਦੇ ਆ।
ਬਿਲਕੁਲ, ਜੇ ਉੱਥੇ ਕੁਝ ਹੋ ਗਿਆ, ਮਤਲਬ ਗਲਤ ਕੁਝ ਹੋ ਗਿਆ, ਕਹਿ ਦੇਣਗੇ ਕਿ ਇਹ ਅਕਾਲੀਆਂ ਨੇ ਕੀਤਾ ਹੈ, ਉਹਨਾਂ ਦੇ ਵਰਕਰ ਸੀਗੇ ਜਿਹੜੇ ਅੰਦਰ ਆਏ ਸੀ, ਉਹਨਾਂ ਨੇ ਕਰਤਾ।
ਖਤਰਾ ਹੈ ਮਹਿਸੂਸ ਕਰਦੇ ਹੋ ਇਦਾਂ?
ਖਤਰਾ ਤਾਂ ਹੈਗਾ ਕਿ ਆਪ ਕੁਝ ਕਰ ਦੇਣ ਤੇ ਇਲਜ਼ਾਮ ਲਾ ਦੇਣਗੇ ਅਕਾਲੀਆਂ ਤੇ, ਉਸ ਤੋਂ ਤਾਂ ਖਤਰਾ ਹੈਗਾ, ਕਿਉਂਕਿ ਨਾ ਉੱਥੇ ਕੋਈ ਵੀਡੀਓ ਹੋ ਰਹੀ ਹੈ, ਨਾ ਕੋਈ ਉੱਥੇ ਹੋਰ ਬੰਦਾ ਫਿਰਦਾ ਹੈ, ਨਾ ਮਤਲਬ ਅਸੀਂ ਇਕੱਲੇ ਕੀ ਕਰਾਂਗੇ?
ਹੂੰ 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 ਬਿਲਕੁਲ। ਤੇ ਹੁਣ ਜਿਹੜਾ ਕੇਸ ਚੱਲ ਰਿਹਾ ਹੈ, ਹਾਲੇ ਤੱਕ ਜਿਹੜੀ ਜੋ ਕਾਰਵਾਈ ਕਿੱਥੇ ਤੱਕ ਜਿਹੜੀ ਪਹੁੰਚੀ ਹੈ, ਉਹਦੇ ਵਿੱਚ ਕੋਈ ਵੀ ਚੀਜ਼ ਨਿਕਲ ਕੇ ਸਾਹਮਣੇ ਨਹੀਂ ਆਈ ਜੋ ਕੁਝ ਇਹਨਾਂ ਨੇ ਅੰਕੜੇ ਦੱਸੇ ਆ ਕਿ ਇੰਨੀ ਜਾਇਦਾਦ ਇੰਨਾ ਉਹ ਹੈ?
ਹਜੇ ਤਾਈਂ ਇਹਨਾਂ ਨੂੰ ਇੱਕ ਸਬੂਤ ਨਹੀਂ ਲੱਭਿਆ, ਨਾ ਇਹਨਾਂ ਨੂੰ ਲੱਭਣਾ ਹੈ, ਕਿਉਂਕਿ ਕੋਈ ਚੀਜ਼ ਹੈ ਹੀ ਨਹੀਂ।
ਹੂੰ ਹੂੰ ਹੂੰ
ਜੇ ਹੁੰਦੀ, ਜੇ ਸਾਨੂੰ ਕੋਈ ਡਰ ਹੁੰਦਾ ਤਾਂ ਅਸੀਂ ਐਪਲੀਕੇਸ਼ਨ ਨਹੀਂ ਪਾਣੀ ਸੀਗੀ ਕਿ ਤੁਸੀਂ ਮੀਡੀਆ ਨੂੰ ਅੰਦਰ ਲੈ ਕੇ ਆਓ।
ਹੂੰ ਹੂੰ
ਸਾਨੂੰ ਕੋਈ ਡਰ ਨਹੀਂ, ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦੇ ਲੋਕਾਂ ਨੂੰ ਪਤਾ ਲੱਗੇ ਕਿ ਹੋ ਕੀ ਰਿਹਾ ਹੈ।
ਹੂੰ ਕਿ ਕੇਸ ਦੇ ਅੰਦਰ ਸੁਣਵਾਈ ਕੀ ਹੋਈ ਹੈ, ਕਿਉਂਕਿ ਅਕਸਰ ਆਪਾਂ ਦੇਖਦੇ ਹਾਂ ਕਿ ਬਾਹਰ ਕੁਝ ਗੱਲਾਂ ਹੋਰ ਨੇ, ਅੰਦਰ ਗੱਲਾਂ ਕੁਝ ਹੋਰ ਨੇ।
ਬਿਲਕੁਲ ਬਿਲਕੁਲ ਜੀ।
ਤੇ ਇਸੇ ਤਰੀਕੇ ਦੇ ਕਰਕੇ ਤੇ ਐਪਲੀਕੇਸ਼ਨ ਦੀ ਤੁਸੀਂ ਜਿਵੇਂ ਗੱਲ ਕੀਤੀ ਹੈ, ਐਪਲੀਕੇਸ਼ਨਾਂ ਤੁਸੀਂ ਦੋ ਹੋਰ ਪਾਈਆਂ, ਇੱਕ ਐਸਐਸਪੀ ਚੰਡੀਗੜ੍ਹ ਨੂੰ ਔਰ ਇੱਕ ਸਪੀਕਰ ਸਾਹਿਬ ਨੂੰ, ਉਹਨਾਂ ਤੇ ਹੁਣ ਤੱਕ ਕੀ ਕਾਰਵਾਈ ਹੋਈ?
ਹਾਂਜੀ ਹਾਂਜੀ। ਉਹਨਾਂ ਤੇ ਹਜੇ ਕੋਈ ਕਾਰਵਾਈ ਨਹੀਂ ਹੋਈ ਹੈ ਜੀ। ਮੈਂ ਉਮੀਦ ਕਰਦੀ ਹਾਂ ਕਿ ਜਦ ਇਹ ਮੇਰੇ ਘਰ 'ਚ ਆਏ ਸੀਗੇ, ਉਹ ਮੇਰੇ ਅਫੀਸ਼ੀਅਲ ਰੈਜ਼ੀਡੈਂਸ ਚੰਡੀਗੜ੍ਹ, ਇਹਨਾਂ ਨੇ ਰੇਡ ਕੀਤੀ ਸੀ, ਇਹਨਾਂ ਕੋਲ ਕੋਈ ਵਾਰੰਟ ਨਹੀਂ ਸੀਗਾ ਤੇ ਨਾ ਇਹਨਾਂ ਨੇ ਪਰਮਿਸ਼ਨ ਲਈ ਸੀ, ਨਾ ਸਪੀਕਰ ਸਾਹਿਬ ਤੋਂ ਪਰਮਿਸ਼ਨ ਲਈ ਸੀ, ਨਾ ਮੇਰੇ ਤੋਂ ਪਰਮਿਸ਼ਨ ਲਈ ਸੀ, ਨਾ ਮੈਨੂੰ ਇਨਫੋਰਮ ਕੀਤਾ ਸੀ। ਮੈਂ ਉੱਥੇ ਨਹੀਂ ਸੀਗੀ ਤੇ ਬਗੈਰ ਪੁੱਛੇ ਆ ਕੇ ਫਰੋਲਾ ਫਰਾਲੀ ਇਹਨਾਂ ਨੇ ਕੀਤੀ ਤੇ ਤਾਂ ਹੀ ਮੈਂ ਕੰਪਲੇਨ ਕੀਤੀ ਹੈ।
ਹੂੰ ਹੂੰ ਹੂੰ
ਮੈਂ ਚਾਹੂੰਗੀ ਕਿ ਜਿਹੜੇ ਐਸਐਸਪੀ ਸਾਹਿਬ ਹੈਗੇ ਚੰਡੀਗੜ੍ਹ ਦੇ, ਉਹ ਕੋਈ ਐਕਸ਼ਨ ਲੈਣ। ਮੈਨੂੰ ਉਮੀਦ ਹੈ ਕਿ ਉਹ ਜ਼ਰੂਰ ਐਕਸ਼ਨ ਲੈਣਗੇ, ਕਿਉਂਕਿ ਜਿਹੜਾ ਚੰਡੀਗੜ੍ਹ ਹੈਗਾ ਉੱਥੋਂ ਦੀ ਪੁਲਿਸ ਕਾਫੀ ਸਖਤ ਹੈ ਤੇ ਐਕਸ਼ਨ ਲੈਣਾ ਚਾਹੀਦਾ ਹੈ, ਤੇ ਸਪੀਕਰ ਸਾਹਿਬ ਵੀ ਨਿਰਪੱਖ ਹੋ ਕੇ ਜ਼ਰੂਰ, ਮੈਨੂੰ ਉਮੀਦ ਹੈ ਕੋਈ ਐਕਸ਼ਨ ਲੈਣਗੇ।
ਐਜ਼ ਅ ਐਮਐਲਏ, ਵਿਰੋਧੀ ਧਿਰ ਦੇ ਲੀਡਰ ਜਾਂ ਚਰਨਜੀਤ ਸਿੰਘ ਚੰਨੀ ਜਾਂ ਕੋਈ ਹੋਰ, ਜਿਸ ਤਰੀਕੇ ਦਾ ਰਵੱਈਆ ਤੁਸੀਂ ਦੱਸ ਰਹੇ ਹੋ ਪੁਲਿਸ ਨੇ ਕਿ ਤੁਹਾਡੇ ਨਾਲ ਕੀਤਾ ਐਜ਼ ਅ ਐਮਐਲਏ, ਘਰ ਦੇ ਵਿੱਚ ਵੜੇ, ਉਸ ਰਵੱਈਏ ਨੂੰ ਲੈ ਕੇ ਉਹਨਾਂ ਨੇ ਉਹਨਾਂ ਨੂੰ ਗਲਤ ਕਿਹਾ, ਪਰ Bhagwant Maan ਉਹਨਾਂ ਨੂੰ ਵੀ ਟਾਰਗੇਟ ਕਰਨ ਲੱਗੇ। ਉਹ ਕਹਿੰਦੇ ਜੀ ਡਰੱਗ ਤਸਕਰੀ ਦੇ ਵਿੱਚ ਜਾਂ ਡਰੱਗ ਮਾਮਲੇ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਨੂੰ ਗ੍ਰਿਫਤਾਰ ਕੀਤਾ ਹੈ ਤੇ ਇਹ ਉਹਨਾਂ ਦਾ ਸਾਥ ਦੇ ਰਹੇ ਹੈ, ਇਹ ਤੋਂ ਸਾਫ਼ ਹੈ ਕਿ ਇਹ ਰਲੇ ਮਿਲੇ ਆ। ਤੁਸੀਂ ਥੋੜ੍ਹਾ ਜਿਹਾ ਸਾਫ਼ ਕਰ ਦਿਓ ਕਿ ਕੇਸ ਇੱਕ ਵਾਰ ਫਿਰ ਮੈਂ, ਕਿਉਂਕਿ ਵੈਸੇ ਤਾਂ ਮੈਂ ਕਲੀਅਰ ਕੀਤਾ, ਪਰ ਫਿਰ ਵੀ ਮੈਂ ਪੁੱਛਣਾ ਚਾਹੂੰਗਾ ਕਿ ਕੇਸ ਹੈ ਕਾਹਦਾ,
ਹਾਂਜੀ, ਜਿਵੇਂ ਮੈਂ ਕਾਫੀ ਵਾਰੀ ਕਿਹਾ ਹੈ, ਕੇਸ ਤਾਂ ਹੈਗਾ ਡੀਏ ਦਾ।
ਕਿਉਂਕਿ ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਡੀਏ ਦਾ। ਹਾਂ।
ਇਹਨਾਂ ਦੇ ਜਿਹੜੇ ਵਕੀਲ ਨੇ ਉਹ ਵੀ ਬਾਹਰ ਆ ਕੇ ਕਹਿੰਦੇ ਆ ਕੇਸ ਡੀਏ ਦਾ ਹੈ।
ਹੂੰ ਹੂੰ ਹੂੰ
ਉਹਨਾਂ ਨੇ ਵੀ ਸਾਫ਼ ਕਿਹਾ ਹੈ ਕਿ ਡੀਏ ਦਾ ਕੇਸ ਹੈ। ਇਹ ਫਲੋਰ ਆਫ the house ਤੇ ਜਾ ਕੇ ਕਹਿ ਰਹੇ ਹੈ ਕਿ ਇਹਨਾਂ ਨੇ ਵੱਡੀ ਮੱਛਲੀ ਫੜੀ ਹੈ, ਨਾ ਮੱਛਲੀ ਦਾ ਨਾਂ ਲੈਂਦੇ ਹੈ। ਕਿਉਂ ਨਹੀਂ ਲੈ ਰਹੇ?
ਹੂੰ
ਕਿਉਂਕਿ ਇਹਨਾਂ ਨੇ ਨਹੀਂ ਡਰੱਗ ਕੇਸ ਨਹੀਂ ਫੜਿਆ, ਇਹਨਾਂ ਨੇ ਡੀਏ ਕੇਸ 'ਚ ਫੜਿਆ।
ਹੂੰ ਕਿਤੇ ਜਿਹੜੀ ਮੁਆਫੀ ਮੰਗੀ ਆ ਅਰਵਿੰਦ ਕੇਜਰੀਵਾਲ ਨੇ, ਉਹ ਵੀ ਬਿਕਰਮ ਸਿੰਘ ਮਜੀਠੀਆ ਹੋਰਾਂ ਦਾ ਨਾਮ ਨਹੀਂ ਜਿਹੜਾ ਉਹ ਲੈਂਦੇ, ਤੇ ਜਦੋਂ ਉਹ ਗੱਲ ਕਰਦੇ ਆ ਉਹ ਫੇਰ ਉਹਨਾਂ ਨੇ ਵੀ ਇੱਕ ਕਿਹਾ ਕਿ ਇੱਕ ਵੱਡੇ ਪੋਲੀਟੀਕਲ ਬੰਦੇ ਦੇ ਉੱਪਰ ਕਾਰਵਾਈ ਹੋਈ ਆ, ਬਿਕਰਮ ਸਿੰਘ ਮਜੀਠੀਆ ਦਾ ਨਾਮ ਅਰਵਿੰਦ ਕੇਜਰੀਵਾਲ ਵੀ ਨਹੀਂ ਆਪਣੇ ਮੂੰਹ ਚੋਂ ਲੈਂਦੇ, ਉਹ ਕਿਉਂ ਨਹੀਂ ਨਾਂ ਲੈਂਦੇ?
ਕਿਉਂਕਿ ਕੇਜਰੀਵਾਲ ਸਾਹਿਬ ਨੇ ਬੜੇ ਸਪਸ਼ਟ ਸ਼ਬਦਾਂ 'ਚ ਮਾਫੀ 'ਚ ਕਿਹਾ ਹੈ ਕਿ ਉਹਨਾਂ ਨੇ ਕੁਝ ਸਟੇਟਮੈਂਟਾਂ ਕੀਤੀਆਂ ਸੀਗੀਆਂ, ਐਲੀਗੇਸ਼ਨਸ ਲਾਈਆਂ ਸੀਗੀਆਂ ਇਨਵੋਲਵਿੰਗ ਡਰੱਗਸ, ਤੇ ਉਹ ਸਟੇਟਮੈਂਟਾਂ ਇੱਕ ਪੋਲੀਟੀਕਲ ਇਸ਼ੂ ਬਣ ਗਈਆਂ ਸੀਗੀਆਂ ਤੇ ਉਹਨਾਂ ਦਾ ਕੋਈ ਆਧਾਰ ਨਹੀਂ ਸੀਗਾ, ਤੇ ਉਹ ਸਟੇਟਮੈਂਟ ਸਾਰੀ ਉਹਨਾਂ ਨੇ ਵਾਪਸ ਲਈ ਸੀ।
ਜੀ।
ਉਹਨਾਂ ਨੇ ਇਹ ਚਿੱਠੀ ਲਿਖੀ ਸੀ ਤੇ ਉਹ ਰਿਗਰੈਟ ਕੀਤਾ ਸੀ ਕਿ ਜਿਹੜਾ ਤੇ ਅਪੋਲੋਜਾਈਜ਼ ਕੀਤਾ ਸੀ, ਮਾਫੀ ਮੰਗੀ ਸੀ, ਸਟੇਟਮੈਂਟ ਸਾਰੀਆਂ ਵਾਪਸ ਲਈਆਂ ਸੀਗੀਆਂ ਮਾਫੀ ਮੰਗ ਕੇ।
ਹੂੰ ਹੂੰ
ਹੁਣ ਉਹ ਨਾਂ ਨਹੀਂ ਲੈ ਸਕਦੇ ਕਿਉਂਕਿ ਪਹਿਲਾਂ ਮਾਫੀ ਮੰਗ ਚੁੱਕੇ ਹੈ ਇਸ ਮੁੱਦੇ ਤੇ,
ਹੂੰ ਹੂੰ ਹੂੰ
ਤੇ ਤਾਂ ਹੀ ਬਗੈਰ ਨਾਂ ਲਏ ਬੋਲੀ ਜਾ ਰਹੇ ਨੇ। ਤੇ ਕੇਸ ਤਾਂ ਹੈ ਨਹੀਂ ਵੈਸੇ ਡਰੱਗ ਦਾ, ਕੇਸ ਤਾਂ ਡੀਏ ਦਾ ਹੈ।
ਤੁਹਾਨੂੰ ਲੱਗਦਾ ਕਿ ਮੁਆਫੀ Bhagwant Maan ਹੋਰਾਂ ਨੂੰ ਵੀ ਮੰਗਣੀ ਚਾਹੀਦੀ ਹੈ ਪੰਜਾਬੀਆਂ ਨੂੰ ਝੂਠ ਬੋਲਣ ਦੇ ਨਾਂ ਤੇ, ਕਿਉਂਕਿ ਲਗਾਤਾਰ ਉਹ ਕਹਿ ਰਹੇ ਆ ਕਿ ਦੁਬਾਰਾ ਬਿਕਰਮ ਸਿੰਘ ਮਜੀਠੀਆ ਨੂੰ ਡਰੱਗ ਮਸਲੇ ਦੇ ਵਿੱਚ ਫੜਿਆ ਪਰ ਕੇਸ ਡੀਏ ਦਾ। ਲੱਗਦਾ ਕਿ ਮੁੱਖ ਮੰਤਰੀ ਨੂੰ ਵੀ ਮੁਆਫੀ ਮੰਗਣੀ ਚਾਹੀਦੀ ਹੈ?
ਇਹ ਤਾਂ ਲੋਕ ਡਿਸਾਈਡ ਕਰਨਗੇ ਜੀ ਉਹਨਾਂ ਨੂੰ ਕੀ ਲੱਗਦਾ ਹੈ। ਮੈਂ ਤਾਂ ਬਹੁਤ ਛੋਟੀ ਹਾਂ, ਇਹ ਤਾਂ ਲੋਕਾਂ ਦੇ ਡਿਪੈਂਡ ਕਰਦਾ ਹੈ।
ਬਿਕਰਮ ਸਿੰਘ ਮਜੀਠੀਆ ਹੋਰਾਂ ਦੇ ਨੂੰ ਲੈ ਕੇ Bhagwant Maan ਇੰਨਾ ਪਰਸਨਲੀ ਕਿਉਂ ਲੈ ਜਾਂਦੇ ਆ, ਜਾਂ ਸੁਖਪਾਲ ਸਿੰਘ ਖਹਿਰਾ ਨੂੰ ਲੈ ਕੇ ਜਾਂ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਮੁੱਖ ਮੰਤਰੀ ਬਹੁਤ ਪਰਸਨਲ ਲੈ ਜਾਂਦੇ ਆ, ਅਜਿਹਾ ਤੁਹਾਨੂੰ ਕਿਉਂ ਲੱਗਦਾ?
ਉਹ ਹੋਰ ਕੋਈ ਹੈ ਹੀ ਨਹੀਂ ਜਿਹੜਾ ਇਹ ਮੁੱਦੇ, ਉਹਨਾਂ ਦੇ ਮੁੱਦੇ ਚੱਕਦਾ ਹੈ।
ਹੂੰ
ਪੰਜਾਬ ਦੇ ਮੁੱਦੇ ਚੱਕਦਾ ਹੈ, ਚਾਹੇ ਮਾਈਨਿੰਗ ਦਾ ਮੁੱਦਾ ਹੋਏ, ਚਾਹੇ ਕਰਪਸ਼ਨ ਦਾ ਮੁੱਦਾ ਹੋਏ, ਸਾਰੇ ਮੁੱਦੇ ਬਿਕਰਮ ਸਿੰਘ ਮਜੀਠੀਆ ਚੱਕਦਾ ਹੈ ਤੇ ਇਹਨਾਂ ਨੂੰ ਫਿਰ ਮਿਰਚਾਂ ਲੜਦੀਆਂ ਨੇ, ਤਾਂ ਹੀ ਇਹਨਾਂ ਦਾ ਮੂੰਹ ਬੰਦ ਕਰਨ ਲਈ ਅੰਦਰ ਕਰਤਾ।
ਨਾਲੇ ਕਹਿੰਦੇ ਮੁੱਦਿਆਂ ਦਾ ਮੁੱਖ ਮੰਤਰੀ ਨੂੰ ਘੱਟ ਦੁੱਖ ਹੈ, ਜਿਹੜਾ ਬਿਕਰਮ ਸਿੰਘ ਮਜੀਠੀਆ ਮੁੱਛਾਂ ਚਾੜ੍ਹ ਕੇ ਦਿਖਾਉਂਦੇ ਹੈ ਉਹ ਨਹੀਂ ਬਰਦਾਸ਼ਤ ਕਹਿੰਦੇ ਹੁੰਦੀਆਂ।
ਚਲੋ ਉਹ ਤਾਂ ਹੁਣ ਪੰਜਾਬ 'ਚ ਹਰ ਬੰਦੇ ਦੀ ਹਰ ਜੱਟ ਦੀ, ਹਰ ਬੰਦੇ ਦੀ ਮੁੱਛ ਉੱਪਰ ਹੀ ਹੁੰਦੀ ਹੈ, ਫਿਰ ਉਹਨਾਂ ਨੂੰ ਕੋਈ ਆਪ ਹੀ ਦੇਖਣਾ ਪਊਗਾ ਕਿ ਕੀ ਕਰਨ ਉਹਦਾ।
ਨਹੀਂ, ਮੁੱਖ ਮੰਤਰੀ ਇਸੇ ਕਰਕੇ ਪਰਸਨਲੀ ਲੈ ਰਹੇ ਆ ਤੁਹਾਨੂੰ ਲੱਗਦਾ, ਜਾਂ ਕੋਈ ਮੁੱਦਿਆਂ ਦੇ ਕਰਕੇ?
ਇਸ ਸਰਕਾਰ ਨੇ ਕੁਝ ਨਹੀਂ ਕੀਤਾ ਇੰਨੇ ਸਾਲ। ਹੁਣ ਕੋਈ ਡਾਇਵਰਜਨ ਤਾਂ ਇਹਨਾਂ ਨੂੰ ਚਾਹੀਦਾ ਹੈ ਕਿ ਜਿਹੜੇ ਮੇਨ ਮੁੱਦੇ ਨੇ, ਇਲੈਕਸ਼ਨ ਆਊਗੀ, 1.5 ਸਾਲ ਰਹਿ ਗਿਆ ਇਲੈਕਸ਼ਨ ਨੂੰ, ਕੁਝ ਤਾਂ ਇਹਨਾਂ ਨੂੰ ਹਲਚਲ ਕਰਨੀ ਪੈਣੀ ਹੈ ਕਿ ਅਸੀਂ ਕੁਝ ਕੀਤਾ ਹੈ, ਤੇ ਇਹਨਾਂ ਨੂੰ ਲੱਗਦਾ ਇਹ ਕਰਕੇ ਕੁਝ ਹੋ ਜਾਊਗਾ। ਤਾਂ
ਇਹ ਜਿਹੜੇ ਸਾਲਾਂ ਬੱਧੀ ਪ੍ਰੋਸੀਡਿੰਗ ਚੱਲਦੀ ਹੈ ਕੇਸਾਂ ਦੀ, ਪਹਿਲਾਂ ਡਰੱਗ ਮਾਮਲੇ ਦੀ ਵੀ ਜਿਹੜੀ ਉਹ ਚੱਲ ਰਹੀ ਹੈ, ਹਾਲੇ ਤੱਕ ਉਹਦੇ ਵਿੱਚ ਵੀ ਕੁਝ ਖਾਸ ਸਿੱਟੇ ਤੇ ਪਹੁੰਚ ਨਹੀਂ ਸਕਿਆ। ਹੁਣ ਇੱਕ ਨਵਾਂ ਕੇਸ, ਤੁਹਾਡੇ ਬੱਚੇ ਵੀ, ਮੈਂ ਤੁਹਾਡੀ Interview ਸੁਣ ਰਿਹਾ ਸੀ, ਤੁਸੀਂ ਕਹਿ ਰਹੇ ਸੀ ਕਿ ਇੱਕ ਬੇਟੇ ਦਾ ਜਦੋਂ ਤੋਂ ਜਨਮ ਹੋਇਆ ਉਦੋਂ ਤੋਂ ਹੀ ਇਹ ਕੇਸ ਚੱਲ ਰਿਹਾ। ਲੱਗਦਾ ਕਿ ਕੇਸ ਕਿਸੇ ਪਾਸੇ ਸਿਰੇ ਲੱਗਣੇ ਚਾਹੀਦੇ ਹੈ? ਇੱਕ ਤੋਂ ਬਾਅਦ ਇੱਕ ਸਿੱਟ ਬਣ ਰਹੀ ਹੈ, ਉਹ ਫਿਰ ਕਿਸੇ ਸਿੱਟੇ ਤੇ ਫੇਰ ਨਹੀਂ ਪਹੁੰਚ ਪਾ ਰਹੀ। ਲੋਕ ਵੀ ਪਰੇਸ਼ਾਨ, ਤੁਸੀਂ ਵੀ ਪਰੇਸ਼ਾਨ ਹੁੰਦੇ ਹੋਵੋਗੇ, ਬੱਚਿਆਂ ਵੀ ਪਰੇਸ਼ਾਨ ਹੁੰਦੇ ਹੋਣਗੇ। ਲੱਗਦਾ ਕਿ ਕਿਸੇ ਨਾ ਕਿਸੇ ਪਾਸੇ ਇਹ ਕੇਸ ਲੱਗ ਜਾਣੇ ਚਾਹੀਦੇ ਆ?
ਬਿਲਕੁਲ ਲੱਗਣੇ ਚਾਹੀਦੇ ਨੇ। ਮਤਲਬ ਕਿੰਨਾ ਚਿਰ ਤੁਸੀਂ ਇਹਨੂੰ ਖਿੱਚੋਗੇ? ਇੰਨੇ ਸਾਲ ਹੋ ਗਏ ਨੇ, 4 ਸਾਲ ਹੋ ਗਏ ਇਹ ਆਹ FIR file ਹੋਏ ਨੂੰ, ਹਲੇ ਤਾਈਂ ਤੁਹਾਡੇ ਤੋਂ ਚਾਰਜ ਸ਼ੀਟ ਨਹੀਂ ਕੀਤੇ ਗਏ। ਮਤਲਬ ਜੇ ਕੇਸ 'ਚ ਕੁਝ ਹੈ ਹੀ ਨਹੀਂ, ਤੁਸੀਂ ਕਿੰਨਾ ਚਿਰ ਪਿੱਛੇ ਪਏ ਰਹੋਗੇ ਇੱਕ ਬੰਦੇ ਦੇ? ਭੋਲਾ ਜੇਲ੍ਹ ਜਾ ਕੇ ਵਾਪਸ ਆ ਗਿਆ, ਕਿੰਨੀਆਂ ਸਿੱਟ ਬਣ ਚੁੱਕੀਆਂ ਨੇ, ਕਿੰਨੇ ਡੀਜੀਪੀ ਲੈਵਲ ਦੀ ਸਿੱਟ ਤੋਂ ਲੈ ਕੇ ਹੁਣ ਮਤਲਬ ਇੰਸਪੈਕਟਰ ਲੈਵਲ ਦੀ ਸਿੱਟ ਤਾਈਂ ਅਸੀਂ ਆ ਗਏ ਹਾਂ, ਕੁਝ ਨਹੀਂ ਲੱਭਿਆ। ਮਤਲਬ ਤੁਸੀਂ ਕਿੰਨਾ ਖਿੱਚੋਗੇ ਇਸ ਨੂੰ?
ਜੇ Bhagwant Maan ਕਹਿੰਦੇ ਕਿ ਅਸੀਂ ਪੱਕੇ ਪੈਰੀ ਆਏ ਹਾਂ, ਜੇ ਪੱਕੇ ਪੈਰੀ ਹੋਣ ਦੇ ਬਾਵਜੂਦ ਵੀ ਤੁਸੀਂ ਕਹਿ ਰਹੇ ਹੋ ਕਿ ਕੁਝ ਨਹੀਂ ਲੱਭਿਆ, ਤਾਂ ਫਿਰ ਕੱਚੇ ਪੈਰੀ ਤਾਂ ਕੋਈ ਗੱਲ ਹੀ ਨਹੀਂ ਹੋਣੀ।
ਇਹ ਪੱਕੇ ਪੈਰੀ ਜੇ ਆਏ ਹੈ ਤਾਂ ਫਿਰ ਮੀਡੀਆ ਨੂੰ ਅੰਦਰ ਆਉਣ ਦਿਓ, ਕੋਰਟ 'ਚ ਆ ਕੇ ਦੇਖਣ ਦਿਓ ਕੀ ਹੋ ਰਿਹਾ ਹੈ। ਮਾਨਯ ਹਾਈ ਕੋਰਟ ਚੀਫ ਜਸਟਿਸ ਦੇ ਕੋਰਟ 'ਚ ਵੀ ਲਾਈਵ ਸਟ੍ਰੀਮਿੰਗ ਹੁੰਦੀ ਹੈ, ਸੁਪਰੀਮ ਕੋਰਟ ਕੋਰਟ ਨੰਬਰ 1 'ਚ ਵੀ ਲਾਈਵ ਸਟ੍ਰੀਮਿੰਗ ਹੁੰਦੀ ਹੈ, ਇੱਥੇ ਲਾਈਵ ਸਟ੍ਰੀਮਿੰਗ ਕਿਉਂ ਨਹੀਂ ਹੋ ਸਕਦੀ?
ਜੀ। ਹੂੰ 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 ਪਤਾ ਲੱਗਣਾ ਚਾਹੀਦਾ ਹੈ ਵੀ ਅੰਦਰ ਕੀ ਕੀ ਗੱਲਾਂ ਬਾਤਾਂ, ਕੀ ਤੱਥ, ਕੀ ਸਬੂਤ ਆ ਰਹੇ ਹੈ।
ਬਿਲਕੁਲ ਬਿਲਕੁਲ ਪਤਾ ਹੋਣਾ ਚਾਹੀਦਾ ਹੈ, ਬਿਲਕੁਲ ਪਤਾ ਹੋਣਾ ਚਾਹੀਦਾ ਹੈ ਕਿ ਕੀ ਕੀ ਹੋ ਕੀ ਰਿਹਾ ਅੰਦਰ।
ਹੂੰ
ਕੀ ਲੁਕੋ ਰਹੇ ਹੈ?
ਲੋਕ ਵੀ ਐਜ਼ ਅ ਪੱਤਰਕਾਰ ਵੀ ਸਾਡੇ ਨਾਲ ਜਦੋਂ ਗੱਲਬਾਤ ਕਰਦੇ ਆ, ਉਹ ਪੁੱਛਦੇ ਆ ਕਿ ਕੀ ਬਣੂ ਬਿਕਰਮ ਸਿੰਘ ਮਜੀਠੀਆ ਦੇ ਕੇਸ ਦਾ, ਕੀ ਬਣੇਗਾ? ਮਤਲਬ ਮੈਂ ਫੇਰ ਦੁਬਾਰਾ ਤਾਂ ਇਸ ਕਰਕੇ ਪੁੱਛ ਰਿਹਾ ਕਿਉਂਕਿ ਲੋਕਾਂ ਨੂੰ ਕਨਫਰਮ ਹੋ ਜੇ ਕਿ ਹਾਲੇ ਤੱਕ ਕੁਝ ਵੀ ਨਹੀਂ ਲੱਭਿਆ ਜੋ ਇਲਜ਼ਾਮ ਲਾਏ।
ਕੁਝ ਨਹੀਂ ਲੱਭਿਆ, ਇੱਕ ਚੀਜ਼ ਨਹੀਂ ਲੱਭੀ ਇਹਨਾਂ ਨੂੰ।
ਜੋ 540 ਕਰੋੜ, ਜੋ 1000 ਏਕੜ, ਜੋ ਹੋਰ ਵੀ ਗੱਲਾਂ ਬਾਤਾਂ ਕੀਤੀਆਂ।
ਤੁਸੀਂ ਮੈਨੂੰ ਦੱਸੋ,
ਫੋਨ ਦੀ 29 ਫੋਨਾਂ ਦੀ ਵੀ ਗੱਲ ਕੀਤੀ ਜਾ ਰਹੀ ਸੀਗੀ।
540 ਕਰੋੜ ਕਹਿੰਦੇ ਬਾਹਰੋਂ ਆਏ ਆ। ਬਾਹਰੋਂ ਜੇ ਪੈਸਾ ਆਊਗਾ, ਮਤਲਬ ਸੈਂਟਰਲ ਏਜੰਸੀਆਂ ਸੁੱਤੀਆਂ ਹੋਈਆਂ ਨੇ? ਆਰਬੀਆਈ ਨੇ ਕੁਝ ਜਾਂਚ ਨਹੀਂ ਕੀਤੀ ਕਿ ਇੰਨਾ ਪੈਸਾ ਕਿਸੇ ਕੰਪਨੀ ਦੇ ਅਕਾਊਂਟ 'ਚ ਆ ਗਿਆ, ਉਹਨਾਂ ਨੂੰ ਪਤਾ ਹੀ ਨਹੀਂ ਲੱਗਿਆ।
ਅਦਾਲਤ 'ਚ ਕਿੰਨੇ ਪੈਸੇ ਦੱਸੇ ਇਹਨਾਂ ਨੇ ਫਿਰ? ਬਾਹਰ ਤਾਂ 540 ਕਰੋੜ
ਹਜੇ ਤਾਂ ਇਹਨਾਂ ਨੂੰ ਕੁਝ ਲੱਭਿਆ ਹੀ ਨਹੀਂ, ਕੁਝ ਨਹੀਂ ਲੱਭਿਆ, ਹੈ ਹੀ ਨਹੀਂ ਕੁਝ।
ਕੁਝ ਵੀ ਨਹੀਂ ਦੱਸਿਆ,
ਮੈਂ ਤੁਹਾਨੂੰ ਦੱਸ ਰਹੀ ਹਾਂ ਕਿ ਜਿਹੜਾ ਇਹਨਾਂ ਨੇ ਰਿਪਲਾਈ ਫਾਈਲ ਕੀਤੀ ਹੈ ਉਸ ਕੁਝ ਨਹੀਂ ਹੈ। ਕੱਲਾ ਕਿ ਬੜਾ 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 ਇਨਫਲੂਐਂਸ਼ੀਅਲ ਹੈ, ਭੱਜ ਜੂਗਾ, ਇਹ ਹੋ ਜੂਗਾ, ਉਹ ਸਬੂਤ ਇੱਕ ਨਹੀਂ ਹੈ।
ਇੱਕ ਤੁਹਾਡੇ ਵਕੀਲ ਇਹ ਵੀ ਕਹਿ ਰਹੇ ਸੀਗੇ ਕਿ ਇਸ ਕੇਸ ਦੇ ਵਿੱਚ ਤਾਂ ਕੁਝ ਨਹੀਂ ਨਿਕਲ ਸਕਿਆ, ਬਿਕਰਮ ਸਿੰਘ ਮਜੀਠੀਆ ਦੀ ਜਲਦੀ ਜ਼ਮਾਨਤ ਨਾ ਹੋ ਜੇ, ਕੁਝ ਝੂਠੇ ਕੇਸਾਂ ਦੇ ਵਿੱਚ ਵੀ ਬਿਕਰਮ ਸਿੰਘ ਮਜੀਠੀਆ ਨੂੰ ਫਸਾਇਆ ਜਾ ਸਕਦਾ ਹੈ ਅੰਦਰ ਬੈਠਿਆਂ ਨੂੰ।
ਹਾਂਜੀ,
ਕੀ ਇਹੋ ਜਿਹੀ ਵੀ ਹੋ ਸਕਦੀ ਹੈ? ਕਿਉਂਕਿ ਸੁਖਪਾਲ ਸਿੰਘ ਖਹਿਰਾ ਦੀ ਜਿਵੇਂ ਜ਼ਮਾਨਤ ਹੋਈ ਉਹਦੇ ਤੇ ਇੱਕ ਹੋਰ ਕੇਸ ਪਾ ਕੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਤੁਹਾਨੂੰ ਵੀ ਇਦਾਂ ਦਾ ਖਦਸ਼ਾ ਹੈ?
ਇਹ ਤਾਂ ਇਹਨਾਂ ਦੀ ਖਾਸੀਅਤ ਹੈ, ਤੇ ਜ਼ਰੂਰ ਕਰਨਗੇ। ਸਾਨੂੰ ਪੂਰਾ ਇਹਨਾਂ ਤੇ ਭਰੋਸਾ ਹੈ ਕਿ ਇਹ ਜ਼ਰੂਰ ਕਰਨਗੇ, ਯਕੀਨ ਹੈ।
ਉਸ ਨੂੰ ਲੈ ਕੇ ਫਿਰ ਤੁਸੀਂ ਕੀ ਕਰ ਰਹੇ ਹੋ?
ਹੁਣ ਤਾਂ ਹੀ ਲੜਦੇ ਆਏ ਹਾਂ, ਅੱਗੇ ਵੀ ਲੜਾਂਗੇ, ਕਰਾਂਗੇ, ਠੋਕ ਕੇ ਇਹਨਾਂ ਦਾ ਜਵਾਬ ਦੇਵਾਂਗੇ।
ਜਦੋਂ ਪਹਿਲੀ ਵਾਰੀ ਬਿਕਰਮ ਸਿੰਘ ਮਜੀਠੀਆ ਹੋਣੀ ਜੇਲ੍ਹ ਗਏ, ਉਸ ਟਾਈਮ ਤੁਹਾਨੂੰ ਲੋਕਾਂ ਨੇ ਇੰਨਾ ਖੁੱਲ੍ਹ ਕੇ ਲੜਾਈ ਲੜਦਿਆਂ ਦੇਖਿਆ ਨਹੀਂ ਸੀ। ਇਸ ਵਾਰ ਤੁਸੀਂ ਹਲਕੇ ਦੀ ਵੀ ਦੇਖ ਰੇਖ ਕਰ ਰਹੇ ਆ ਤੇ ਬਿਕਰਮ ਸਿੰਘ ਮਜੀਠੀਆ ਹੋਰਾਂ ਦੇ ਕੇਸ ਦੀ ਵੀ, ਜ਼ਿੰਮੇਵਾਰੀਆਂ ਜਿਹੜੀਆਂ ਨਵੀਆਂ ਪਈਆਂ, ਇਹਨੂੰ ਕਿਵੇਂ ਨਿਭਾ ਰਹੇ ਹੋ?
ਜਦ ਕਿਸੇ ਨੂੰ ਐ ਤੁਸੀਂ ਦੀਵਾਰ ਨਾਲ ਲਾ ਦੋ ਨਾ ਜਮਾਂ ਹੀ, ਤਾਂ ਆਪ ਹੀ ਹਿੰਮਤ ਪੈਂਦੀ ਹੈ ਬੰਦੇ 'ਚ ਲੜਨ ਦੀ। ਤੇ ਮੈਨੂੰ ਵਿਸ਼ਵਾਸ ਹੈ ਇਸ ਦੇਸ਼ ਦੇ ਕੋਰਟ ਤੇ ਤੇ ਰੱਬ ਤੇ, ਤੇ ਜਿਹੜਾ ਗੁਰੂ ਸਾਹਿਬ ਕਰਨਗੇ ਵਧੀਆ ਕਰਨਗੇ। ਉਹਨਾਂ ਨੇ ਹਿੰਮਤ ਦਿੱਤੀ ਹੈ ਤੇ ਮਜੀਠਾ ਸਾਹਿਬ 'ਚ ਬਹੁਤ ਹਿੰਮਤ ਹੈ, ਉਹਨਾਂ ਕਰਕੇ ਸਾਡੇ 'ਚ ਹਿੰਮਤ ਹੈ ਤੇ ਜ਼ਰੂਰ ਜਿੱਤ ਹੋਊਗੀ ਸਾਡੀ।
ਸਮਾਂ ਦਿੰਦੇ ਹੈ, ਕਹਿੰਦੇ ਕਿ ਥੋੜੀ ਬਹੁਤੀ ਗੱਲ ਕਰਨ ਦਾ ਸਮਾਂ ਹੁੰਦਾ ਹੈ ਜੇਲ੍ਹ ਮੈਨੂਅਲ ਦੇ ਵਿੱਚ, ਜਦੋਂ ਗੱਲਬਾਤ ਹੁੰਦੀ ਹੈ ਪੂਰੇ ਹੌਸਲੇ 'ਚ ਹੁੰਦੇ ਆ?
ਪੂਰੇ ਹੌਸਲੇ 'ਚ ਨੇ, ਉਹਨਾਂ ਕਰਕੇ ਸਾਨੂੰ ਹੌਸਲਾ।
ਤੇ ਬੱਚਿਆਂ ਦਾ ਕੀ ਮੋਰਾਲ ਹੈ? ਕਿਉਂਕਿ ਅਸੀਂ ਦੇਖਿਆ ਕਿ ਬੜੀ ਭਾਵੁਕ ਵੀਡੀਓ ਸੀ ਜਿਸ ਦਿਨ ਬਿਕਰਮ ਸਿੰਘ ਮਜੀਠੀਆ ਬੱਚਿਆਂ ਨੂੰ ਮਿਲ ਕੇ ਗਏ ਔਰ ਕਹਿ ਕੇ ਗਏ ਤੁਸੀਂ ਸ਼ੇਰ ਪੁੱਤਰ ਹੋ ਔਰ ਤਕੜੇ ਰਹਿਣਾ ਹੈ, ਤੁਹਾਡਾ ਬਾਪੂ ਚੱਲਿਆ ਹੈ। ਤਾਂ ਉਸ ਤੋਂ ਬਾਅਦ ਬੱਚਿਆਂ ਦਾ ਅੱਜ ਤੱਕ ਕਿਹੋ ਜਿਹਾ ਮੋਰਾਲ ਹੈ?
ਬੱਚਿਆਂ ਦਾ ਵੀ ਹੌਸਲਾ ਬੁਲੰਦ ਹੈ। ਤੁਸੀਂ ਉਦੋਂ ਦੇਖਿਆ ਹੋਊਗਾ ਇੱਕ ਆਂਸੂ ਨਹੀਂ ਡਿੱਗਿਆ।
ਉਸ ਦਿਨ ਤਾਂ ਖੁਸ਼ ਸੀ ਬਿਲਕੁਲ।
ਬਿਲਕੁਲ। ਤੇ ਸੁਭਾਵਿਕ ਹੈ ਕਿ ਜੇ ਤੁਹਾਡੇ ਬਾਪੂ ਨੂੰ ਐ ਲੈ ਜਾਣ ਤੇ ਬੱਚੇ ਦੇ ਟੈਨਸ਼ਨ ਤਾਂ ਹੁੰਦੀ ਹੈ, ਟੈਨਸ਼ਨ ਤਾਂ ਹੈ, ਪਰ ਬਿਲਕੁਲ ਚਟਾਨ ਵਾਂਗੂ ਆਪਣੇ ਬਾਪੂ ਦੇ ਪਿੱਛੇ ਖੜੇ ਨੇ।
ਟੈਨਸ਼ਨ ਹੁੰਦੀ ਹੈ ਵਿੱਚ। ਉਹ ਇਹੋ ਜਿਹਾ ਕੁਝ ਦੇਖ ਕੇ ਲੱਗਦਾ ਕਿ ਉਹ ਵੀ ਤਕੜੇ ਹੋ ਰਹੇ ਆ ਬਿਕਰਮ ਸਿੰਘ ਮਜੀਠੀਆ ਹੋਰਾਂ ਦੇ ਬਾਅਦ।
ਬਿਲਕੁਲ ਤਗੜੇ ਹੋ ਰਹੇ ਹੈ, ਉਹਨਾਂ ਨੇ ਬਹੁਤ ਤਗੜੇ ਹੋ ਕੇ ਨਿਕਲਣਾ ਹੈ।
ਕਦੇ ਪਰਿਵਾਰ ਦੇ ਤੌਰ ਤੇ ਗੱਲ ਨਹੀਂ ਹੁੰਦੀ ਕਿ ਹੋਰ ਵੀ ਲੀਡਰ ਹੈਗੇ ਆ ਪੰਜਾਬ ਦੇ ਵਿੱਚ, ਉਹ ਇਸ ਤਰੀਕੇ ਦੇ ਨਾਲ ਲੜਾਈ ਨਹੀਂ ਲੜ ਰਹੇ, ਤੁਹਾਨੂੰ ਵਾਰ-ਵਾਰ ਮੁੱਖ ਮੰਤਰੀ ਸੀਰੀਅਸ ਲੈ ਜਾਂਦੇ ਆ, ਫਿਰ ਤੁਹਾਡੇ ਤੇ ਪਰਚੇ ਪਾਉਣ ਦੀ ਧਮਕੀ ਵੀ ਦਿੰਦੇ ਆ ਵੀ ਥੋੜ੍ਹਾ ਜਿਹਾ ਠੰਮੇ ਨਾ ਚੱਲੀਏ, ਬੱਚੇ ਜਾਂ ਤੁਸੀਂ ਜਾਂ ਬੇਬੇ ਉਹਨਾਂ ਦੇ ਜਿਹੜੇ ਮਦਰ ਫਾਦਰ ਜਾਂ ਹੋਰ ਰਿਸ਼ਤੇਦਾਰ
ਇਹਨਾਂ ਨੇ ਬੱਚਿਆਂ ਨਾਲ ਬਹੁਤ ਵਾਰੀ ਗੱਲ ਕੀਤੀ ਹੈ ਇਸ ਬਾਰੇ।
ਜੀ
ਬੱਚੇ ਕਹਿੰਦੇ ਤੁਸੀਂ ਸੱਚ ਦੀ ਲੜਾਈ ਲੜ ਰਹੇ ਹੋ, ਲੜੀ ਚੱਲੋ, ਅਸੀਂ ਤੁਹਾਡੇ ਨਾਲ ਹੈ, ਤਗੜੇ ਹੋ ਕੇ ਲੜੋ।
ਤਕੜੇ ਹੋ ਕੇ ਇਸ ਤਰੀਕੇ ਨਾਲ ਲੱਗਦੇ ਰਹਿਣਾ।
ਹਾਂਜੀ,
ਜਦੋਂ ਤੁਹਾਡੇ ਤੇ ਜ਼ਿੰਮੇਵਾਰੀ ਪਈ, ਜਦੋਂ ਤੁਸੀਂ ਪਹਿਲਾਂ ਤਾਂ ਤੁਹਾਨੂੰ ਲੱਗਦਾ ਸੀ ਕਿ ਤੁਸੀਂ ਕਦੇ ਪੋਲਿਟਿਕਸ 'ਚ ਆਓਗੇ?
ਬਿਲਕੁਲ ਵੀ ਨਹੀਂ ਜੀ। ਮੈਂ ਤਾਂ ਕਦੇ ਮਜੀਠੇ ਗਈ ਨਹੀਂ ਸੀ। ਮੈਂ ਤਾਂ ਹਮੇਸ਼ਾ ਬੱਚਿਆਂ ਨਾਲ ਹੀ। ਪਹਿਲੀ ਵਾਰੀ ਮਜੀਠੇ ਮੈਂ ਉਦੋਂ ਗਈ ਹਾਂ ਜਦ 22 'ਚ ਮੈਂ ਇਲੈਕਸ਼ਨ ਲੜੀ ਹੈ, ਉਸ ਤੋਂ ਪਹਿਲਾਂ ਮੈਂ ਕਦੇ ਨਹੀਂ ਗਈ।
ਪਤਾ ਕਦੋਂ ਲੱਗਿਆ ਤੁਹਾਨੂੰ? ਅਚਾਨਕ ਹੀ ਲੜਨਾ ਪੈ ਗਿਆ? ਜਦੋਂ ਦੱਸਿਆ ਤੇ ਫਿਰ ਕੀ ਰਿਐਕਸ਼ਨ ਸੀਗਾ?
ਮੈਨੂੰ ਤਾਂ ਉਦੋਂ ਪਤਾ ਲੱਗਿਆ, ਮੈਂ ਤਾਂ ਜਿਹੜੇ ਜਦ ਨੋਮੀਨੇਸ਼ਨ ਪੇਪਰ ਫਾਈਲ ਕਰਦੇ ਆ, ਮੈਂ covering as a covering candidate ਮੈਂ ਫਾਈਲ ਕੀਤੇ ਸੀ, ਉਦੋਂ ਪਤਾ ਲੱਗਿਆ ਕਿ ਨਹੀਂ ਜੀ ਤੂੰ ਤਾਂ ਕੈਂਡੀਡੇਟ ਬਣ ਗਈ ਹੈ। ਤੇ ਮੈਂ ਕਿਹਾ ਇਹ ਮੇਰੇ ਵੱਸ ਦਾ ਕੰਮ ਨਹੀਂ, ਮੈਂ ਨਹੀਂ ਕਰਨਾ, ਮੇਰੇ ਬੱਚੇ ਛੋਟੇ ਨੇ ਹਜੇ, ਤੁਸੀਂ ਮੈਨੂੰ ਬੱਚਿਆਂ ਨਾਲ ਰਹਿਣ ਦਿਓ।
ਅੱਛਾ, ਫਿਰ
ਪਰ ਸਿਚੁਏਸ਼ਨ ਇਹੀ ਜਿਹੀ ਸੀਗੀ ਕਿ ਮੈਨੂੰ ਅੱਗੇ ਆਉਣਾ ਪਿਆ। ਤੇ
Navjot Singh Sidhu ਜੇ ਨਾ ਚੈਲੰਜ ਕਰਕੇ ਸਾਦੇ ਬਿਕਰਮ ਸਿੰਘ ਮਜੀਠੀਆ ਨੂੰ ਤਾਂ ਸ਼ਾਇਦ ਤੁਸੀਂ ਹਾਲੇ ਸਿਆਸਤ 'ਚ ਨਾ ਆਉਂਦੇ।
ਬਿਲਕੁਲ ਨਹੀਂ ਜੀ।
ਹੁਣ ਕਿਹੋ ਜਿਹਾ ਲੱਗ ਰਿਹਾ, ਕਿਉਂਕਿ ਲੋਕਾਂ ਦੇ ਵਿੱਚ ਵੀ ਉੱਥੇ ਜਾਂਦੇ ਹੋ ਤੇ?
ਮਜੀਠੇ ਦੇ ਲੋਕਾਂ ਨੇ ਬੜਾ ਸਾਥ ਦਿੱਤਾ ਹੈ, ਉਹ ਸਾਡਾ ਅਸਲੀ ਪਰਿਵਾਰ ਹੈ। ਦੇਖੋ 2007 ਤੋਂ ਉਹਨਾਂ ਦੀ ਸੇਵਾ ਕਰ ਰਹੇ ਹਾਂ ਤੇ 22 'ਚ ਸਭ ਤੋਂ ਵੱਡੇ ਮਾਰਜਨ ਨਾਲ ਆਪੋਜੀਸ਼ਨ 'ਚ ਮੈਂ ਜਿੱਤੀ ਹਾਂ। ਇੰਨੇ ਆਰੋਪ ਲੱਗ ਚੁੱਕੇ ਹੈ ਮਜੀਠਾ ਸਾਹਿਬ ਤੇ, ਫੇਰ ਵੀ ਉਹਨਾਂ ਨੇ ਬਾਰ-ਬਾਰ ਜਿਤਾਇਆ ਸਾਨੂੰ।
ਬਾਰ-ਬਾਰ ਜਿਤਾ ਰਹੇ।
ਕਿਉਂ ਜਿਤਾਇਆ? ਕਿਉਂਕਿ ਉਹਨਾਂ ਨੇ ਉਹਨਾਂ ਦੇ ਕੰਮ ਦੇਖੇ ਹੈ, ਉਹਨਾਂ ਨੂੰ ਜਾਣਦੇ ਹੈ, ਉਹ ਵਿਚਰੇ ਹੈ ਉਹਨਾਂ ਨਾਲ। ਤੇ ਜਿੰਨਾ ਮਜੀਠਾ ਦੇ ਲੋਕ ਉਹਨਾਂ ਨੂੰ ਜਾਣਦੇ ਨਾ, ਕੋਈ ਨਹੀਂ ਜਾਣਦਾ। ਉਹਨਾਂ ਨੂੰ ਪਤਾ ਹੈ ਕਿ ਉਹ ਸੱਚੇ ਨੇ ਤੇ ਉੱਥੇ ਲੋਕਾਂ ਨੂੰ ਮਿਲ ਕੇ ਬੜੀ ਖੁਸ਼ੀ ਹੁੰਦੀ ਹੈ।
ਜਿਹੜੇ ਵਰਕਰ ਤੁਹਾਡੇ ਉਹ ਵੀ ਤਕੜੇ ਆ, ਕਿਉਂਕਿ ਬਿਕਰਮ ਸਿੰਘ ਮਜੀਠੀਆ ਬਾਰੇ ਜਾਣਿਆ ਜਾਂਦਾ ਕਿ ਆਪਣੇ ਵਰਕਰਾਂ ਦੇ ਨਾਲ ਖੜਦੇ ਆ, ਤੇ ਜਦੋਂ ਫਿਰ ਲੀਡਰ ਨੂੰ ਇੰਨਾ ਲੰਬਾ ਸਮਾਂ ਸੰਘਰਸ਼ ਕਰਨਾ ਪਵੇ ਔਰ ਜੇਲੇ ਵਗੈਰਾ ਵੀ ਜਾਣਾ ਪਵੇ, ਤਾਂ ਫਿਰ ਮਗਰੋਂ ਵਰਕਰਾਂ ਦਾ ਵੀ ਮੋਰਾਲ ਜਿਹੜਾ ਉਹ ਕਈ ਵਾਰੀ ਡਾਊਨ ਹੋ ਜਾਂਦਾ ਹੈ। ਉੱਥੋਂ ਦੇ ਵਰਕਰ ਕਿਵੇਂ ਹੈ?
ਜਦ ਪਰਿਵਾਰ ਹੌਸਲੇ 'ਚ ਹੈ ਤੇ ਜਰਨੈਲ ਹੌਸਲੇ 'ਚ ਹੈ, ਤਾਂ ਵਰਕਰ ਵੀ ਸਾਡਾ ਪਰਿਵਾਰ ਹੈ, ਉਹ ਵੀ ਹੌਸਲੇ 'ਚ ਨੇ।
ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਲੜਾਈ ਜਿਹੜੀ ਹੈ ਤੁਹਾਡੀ ਕਾਨੂੰਨੀ ਤੌਰ ਤੇ ਕਿਹੋ ਜਿਹੀ ਰਹਿਣ ਵਾਲੀ?
ਸਭ ਠੀਕ ਹੋਊਗਾ ਜੀ, ਮੈਨੂੰ ਪੂਰਾ ਵਿਸ਼ਵਾਸ ਹੈ।
ਚਲੋ, ਤੁਸੀਂ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਧੰਨਵਾਦ ਜੀ।
ਤਾਂ ਇਹ ਸਨ ਮੈਡਮ ਗਨੀਵ ਕੌਰ ਮਜੀਠੀਆ ਜੀ, ਔਰ ਜਿਨ੍ਹਾਂ ਨੇ ਦੱਸਿਆ ਕਿ ਇਸ ਕੇਸ ਦੇ ਵਿੱਚ ਹਾਲੇ ਤੱਕ ਕੁਝ ਵੀ ਜਿਹੜਾ ਉਹ ਨਿਕਲ ਕੇ ਸਾਹਮਣੇ ਨਹੀਂ ਆ ਸਕਿਆ। ਸਰਕਾਰ ਅਦਾਲਤ ਦੇ ਵਿੱਚ ਕੁਝ ਹੋਰ ਕਹਿੰਦੀ ਹੈ, ਬਾਹਰ ਕੁਝ ਹੋਰ ਕਹਿੰਦੀ ਹੈ। ਔਰ ਨਾਲ ਹੀ ਉਹਨਾਂ ਨੇ ਦੱਸਿਆ ਕਿ ਬਿਕਰਮ ਸਿੰਘ ਮਜੀਠੀਆ ਹੋਰੀ ਵੀ ਜੇਲ੍ਹ ਦੇ ਵਿੱਚ ਚੜ੍ਹਦੀ ਕਲਾ 'ਚ ਨੇ, ਔਰ ਨਾਲ ਉਹਨਾਂ ਨੇ ਇਹ ਵੀ ਖਦਸ਼ਾ ਜਤਾਇਆ ਕਿ ਇਸ ਕੇਸ ਦੇ ਵਿੱਚ ਨਿਕਲਿਆ ਕੁਝ ਨਹੀਂ, ਪਰ ਸਰਕਾਰ ਨੂੰ ਇਹ ਵੀ ਹੈ ਕਿ ਬਿਕਰਮ ਸਿੰਘ ਮਜੀਠੀਆ ਜਲਦ ਬਾਹਰ ਨਾ ਆ ਜਾਣ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੇ ਵੱਲੋਂ ਕੋਈ ਝੂਠੇ ਮੁਕੱਦਮੇ ਵੀ ਦਰਜ ਬਿਕਰਮ ਸਿੰਘ ਮਜੀਠੀਆ ਦੇ ਉੱਪਰ ਕੀਤੇ ਜਾ ਸਕਦੇ ਆ। ਕੈਮਰਾਮੈਨ ਗੁਰਵੀਰ ਦੇ ਨਾਲ sukhwinder sidhu, Rozana Lok Naad TV, ਚੰਡੀਗੜ੍ਹ।